ਬੰਦ ਨਹੀਂ ਆ, ਟੈਨਸ਼ਨ ਕਾਹਨੂੰ।
ਇੱਛਾ ਸਭ ਪੁਜਾਈਆ।
ਵਾਹਿਗੁਰੂ।
ਸਦਾ ਕੁਰਬਾਨ ਕੀਤਾ ਗੁਰ ਭੇਟੋਂ ਜੇ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਹਿਗੁਰੂ।
ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾਂ ਜਿਤ ਘਰ ਧਾਰੀਆ। ਪੰਜ ਦੂਤ ਗੁਰ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਸੁਜਨ ਕੋ ਸਿਰ ਨਾਮ ਹਰ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਬੜ ਭਾਗੀਓ ਸਗਲ ਮਨੋਰਥ ਪੂਰੇ।
ਸਗਲ
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਵਾਜੇ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਤੇਰੀ ਵਡਿਆਈ ਕੋਈ ਨਾਉ ਨ ਜਾਣੇ ਜੀ। ਬੋਲੋ ਜੀ ਵਾਹਿਗੁਰੂ ਜੀ।
ਵਾਹਿਗੁਰੂ।
ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ।
ਵਾਹਿਗੁਰੂ।
ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਸਾਹਿਬ ਧਿਆਈ। ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰੁਣਾ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਉਪਦੇਸ਼ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਆਪ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਹੈ ਵਾਹਿਗੁਰੂ ਜੀ, ਵੰਡ ਛਕਿਆ ਹੈ, ਦੇਗ ਚਲਾਈ, ਤੇਗ ਹੋਇਆ ਦੇਗ ਸੁਣ ਕੰਡਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਤਨ ਚਿਰਵਾਏ, ਗੁਰਦੁਆਰਿਆਂ ਤੇ ਸੇਵਾ ਲਈ ਮਹਾਨ ਕੁਰਬਾਨੀਆਂ ਕੀਤੀਆਂ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜੀ ਨਾਮ ਚਿਤਿ ਆਵੈ। ਚਿਤਿ ਆਵਨ ਕਾ ਸਦਕਾ ਸਭ ਸੁਖ ਹੋਵੈ। ਜਨ ਜਨ ਖਾਲਸਾ ਜੀ ਸਾਧ ਨਾ ਕਰ ਵਿਚਾਰੈ ਦੇਗ ਤੇਗ ਫਤਿਹ। ਬਿਰਦ ਕੀ ਪਾਇ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਬਖਸ਼ੋ ਜੀ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਪਸਾਹੋ ਦਾਨ, ਭਰੋਸਾ ਦਾਨ, ਦਾਨਾ ਸੁਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਦੇ ਸਰੋਵਰ ਦੇ ਪਾਵਨ ਪਵਿੱਤਰ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਬੋਲੋ ਜੀ। ਸ਼ਲੋਕ ਮਹੱਲਾ ਦੂਜਾ। ਆਪੇ ਜਾਣੇ ਕਰੇ ਆਪ, ਆਪੇ ਆਣੇ ਰਾਤ, ਸਹਿ ਅਗੇ ਨਾਨਕਾ ਕਰੇ ਕਿਚ ਅਰਦਾਸ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਓ, ਧੰਨ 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 ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ, ਧੰਨ ਧੰਨ 10 ਗੁਰੂ ਸਾਹਿਬਾਨ ਜੀਓ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਚਰਨਾਂ ਵਿੱਚ ਬੇਨਤੀ, ਆਪ ਜੀ ਨੇ ਬੜੀ ਮਹਾਨ ਬਖਸ਼ਿਸ਼ ਰਹਿਮਤ ਕਿਰਪਾ ਕੀਤੀ ਹੈ। ਸਤਿਗੁਰੂ ਜੀਓ, ਸੇਵਕ ਪਰਿਵਾਰ ਦੇ ਮਨ ਪ੍ਰੇਰ ਕੇ ਆਪ ਜੀ ਨੇ ਆਪਣੇ ਚਰਨਾਂ ਦੇ ਨਾਲ ਜੋੜਿਆ ਹੈ। ਆਪ ਜੀ ਦੇ ਦਰ ਘਰ ਦੀ ਸੇਵਾ ਦੀ ਬਖਸ਼ਿਸ਼ ਕੀਤੀ ਹੈ। ਸਵਰਗਵਾਸੀ ਸਰਦਾਰ ਗੁਰਦੇਵ ਸਿੰਘ ਜੀ ਧਾਲੀਵਾਲ, ਉਹਨਾਂ ਦੇ ਪੁੱਤਰੇ ਦਿਲ ਮੋਹਦੀਪ ਸਿੰਘ ਅਤੇ ਕਮਲਦੀਪ ਸਿੰਘ, ਗੁਰਕਰਨ ਸਿੰਘ ਜੀ ਪੁੱਤਰ ਸਵਰਗਵਾਸੀ ਸਵਰਨ ਸਿੰਘ ਅਤੇ ਸਵਰਗਵਾਸੀ ਸਰਦਾਰ ਗੁਰਚਰਨ ਸਿੰਘ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਅਤੇ ਸਤਿਗੁਰੂ ਜੀਓ ਮਨਦੀਪ ਸਿੰਘ ਜੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਓ ਤਥਾ ਸਮੂਹ ਪਰਿਵਾਰ ਵੱਲੋਂ ਸਤਿਗੁਰੂ ਜੀਓ ਓਟ ਆਸਰੇ ਲੈ ਕਰਕੇ ਕੱਲ੍ਹ ਤੋਂ ਲੈ ਕੇ ਮਹਾਰਾਜ ਜੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪਰਿਵਾਰ ਵੱਲੋਂ ਆਪਣੇ ਘਰ ਗ੍ਰਹਿ ਦੇ ਵਿੱਚ ਸਤਿਗੁਰੂ ਜੀ ਨਵੀਂ ਬਣਾਈ ਹੋਈ ਕੋਠੀ ਦੇ ਵਿੱਚ ਸਤਿਗੁਰੂ ਪਰ ਆਰੰਭ ਕਰਕੇ ਆਪ ਜੀ ਦੇ ਚਰਨ ਪਰਸੇ ਹਨ। ਆਪ ਜੀ ਦੀ ਕਿਰਪਾ ਦੁਆਰਾ gurbani ਆਦਿ ਤੋਂ ਲੈ ਕੇ ਮੱਧ ਭਾਗ ਵਿੱਚ gurbani ਪਹੁੰਚੀ ਹੈ। ਸਤਿਗੁਰੂ ਜੀ 6 ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਕੀਤੇ ਗਏ ਹਨ। ਪਾਠੀ ਸਿੰਘਾਂ ਕੋਲੋਂ ਸਤਿਗੁਰੂ ਜੀ ਕੱਲ੍ਹ ਤੋਂ ਲੈ ਕੇ ਬਾਣੀ ਦੇ ਜਾਪ ਕਰਦੇ ਆਂ, ਪਰਿਵਾਰ ਕੋਲੋਂ ਸੇਵਾ ਨਿਭਾਉਂਦਿਆਂ ਵਿਚਰਦੇ ਆਂ, ਜਾਣੇ ਅਣਜਾਣ ਦੇ ਵਿੱਚ ਸਤਿਗੁਰੂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ, ਗਲਤੀਆਂ ਹੋ ਜਾਂਦੀਆਂ ਹਨ। ਆਪਣੇ ਅਣਜਾਣ ਬੱਚੇ ਸਮਝ ਕੇ ਸਾਨੂੰ ਸਾਰਿਆਂ ਨੂੰ ਮਾਫ ਕਰਨਾ, ਮੱਤ ਬਖਸ਼ੋ, ਸੁੱਧ ਸੇਵਾ ਕਰਨ ਦਾ, ਸੁੱਧ ਬਾਣੀ ਪੜ੍ਹਨ ਦਾ ਬਲ ਬਖਸ਼ੋ, ਭੁੱਲਾਂ ਚੁੱਕਾਂ ਦੀ ਖਿਮਾ ਕਰੋ ਮਹਾਰਾਜ ਜੀ। ਪਰਿਵਾਰ ਦੇ ਸਾਰੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਦੇਸਾਂ ਵਿਦੇਸਾਂ ਦੇ ਵਿੱਚ ਸਤਿਗੁਰੂ ਸਦਾ ਅੰਗ ਸੰਗ ਸਹਾਈ ਹੋ ਕੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਆਪ ਜੀ ਨੇ ਹੱਥ ਰੱਖਣਾ, ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਵਰਤਾਉਣੀ ਸਤਿਗੁਰੂ ਜੀਓ। ਇਸ ਵਕਤ ਮੱਧ ਦੀ ਅਰਦਾਸ ਹੈ, ਕੜਾਹ ਪ੍ਰਸ਼ਾਦੀ ਦੇਗ ਹਾਜ਼ਰ ਹੈ, ਕਰੋ ਕਿਰਪਾ ਕਰੀ ਪਾਕਸਾਲ ਸੋਚ ਪਵਿੱਤਰਾ। ਹੁਣ ਲਾਵੋ ਭੋਗ ਹਰ ਰਾਏ ਜੀ, ਲੱਗਿਆ ਭੋਗ ਸੰਗਤ ਰੂਪ ਦੇ ਵਿੱਚ ਵਰਤਾਉਣ ਦੀ ਹੋਵੇ ਆਗਿਆ। ਜੋ ਛਕੇ ਆਪ ਜੀ ਕਾ ਨਾਮ ਵਾਹਿਗੁਰੂ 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 ਜਪੇ, ਕਲਾ ਆਪ ਜੀ ਕੀ ਵਰਤੇ, ਪਰਿਵਾਰ ਦੀ ਅਤੇ ਸੰਗਤ ਦੀ ਐਸ ਵਕਤ ਦੀ ਹਾਜ਼ਰੀ ਦਰ ਤੇ ਕਰੋ ਪ੍ਰਵਾਨ, ਭੇਟਾਵਾਂ ਦਰ ਪ੍ਰਵਾਨ। ਮੱਧ ਭੋਗ ਦੇ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਜੀ ਨੇ ਬਖਸ਼ਿਸ਼ਾਂ ਕਰੋ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਸਦਾ ਤ੍ਰਿਪਤ ਹਰਿ ਨਾਮ ਭੋਜਨ ਗਾਇਆ। ਜੈ ਸਰੇ ਮਹਲਾ ਪੰਜਵਾਂ।
ਰੁਕ ਜਾ ਹਜੇ,
ਉਹ ਦੇਖੀ ਥੱਲੇ ਡੇਪੇ ਤੇ ਥੱਲੇ ਦੇਖਣਗੇ ਤੇਰੇ।
ਕਾਲੀ ਕਾਲੀ ਉਧਰ ਵੀ ਆ, ਉਧਰ ਵੀ ਆ।
ਆਰ ਕਰੋਨਾ ਆਈਡੀ ਲਵਾਈ ਨਹੀਂ ਏਦਾਂ ਨੇ ਉਹਨਾਂ ਨੂੰ ਕੀ ਹੋ ਗਿਆ?
ਨਹੀਂ ਉਹ
ਅੱਛਾ।
ਹਾਂ ਬਸ ਮੈਂ ਉਦੋਂ ਆਉਣ ਸਾਰ ਹੀ ਪਹਿਲਾਂ ਤਾਂ
ਸਮੈ
ਬੇਇੱਜ਼ਤੀ ਹੋ ਗਈ ਸਾਰੇ, ਮੈਨੂੰ ਹੱਸਣ ਦੇ ਕੇ ਉੱਥੇ ਖੜੇ ਸੀਗੇ ਸਾਰੇ ਗਾਰਡ ਵੀ।
ਸਤਿਗੁਰ ਸਤਿਗੁਰ ਆਪ ਦਾ ਸਤਿ ਬਖਸ਼ੇ ਸਦਾ ਸਤਿ ਸਤਿ ਨਾਮ ਸਤ ਵਸਿਆ ਨਾਮ ਨਾਹੀ ਸਤ ਸਭ ਧਾਰੀ ਆਪਣੇ ਆਪੇ ਗਾਉਣੇ ਕੈ ਗੁਣ ਗਾਈ। ਗਾਵੈ ਸਤ ਕਵੀ ਕਰਤਾ ਸਤ ਸਤ ਗੁਣ ਕਾ ਗੁਣ ਸੰਤਾ
ਹੈਂ, ਇਹ ਛੱਡਦਾ ਤਰਦਾ ਤਰਦਾ ਜੋ ਪਤਾ ਉੱਪਰ ਤਾਂ ਵਧੀਆ ਬਣਦੀ ਆ।
ਹਰ ਕੋ ਗੋਬਨ।